ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਮਦਮਾ ਟਾਈਮਜ਼ ਤੇ ਮੈਂ ਹਾਂ ਤੁਹਾਡੇ ਨਾਲ ਫਤਿਹ ਸਿੰਘ।
मैं बाद में बुलाऊंगा जब बुलाना है। पहले मैं पहला पार्टी का काम करना ਤੁਹਾਡੇ
ਪ੍ਰਧਾਨ ਜੀ, ਮਾਈਕ ਦਾ।
ਪ੍ਰਧਾਨ ਜੀ, ਪ੍ਰੈਸ ਕਾਨਫਰੰਸ
ਪ੍ਰਧਾਨ ਜੀ, ਮੇਰੀ ਗੱਲ, ਮੇਰੀ ਸਾਡੀ ਬੇਨਤੀ ਸੁਣੋ, ਸਾਡੀ ਬੇਨਤੀ ਸੁਣੋ।
ਸਰ, ਦੋ ਮਿੰਟ भाई साहब, मेरी बात सुन लो।
ਸਵਾਲ ਨਹੀਂ ਕਰਨਾ, ਕੁਛ ਨਹੀਂ ਕਰਨਾ ਤੁਸੀਂ।
प्रेस करने का क्या मतलब रहेगा अगर मैं यहाँ पे बोल गया तो? प्रेस कॉन्फ्रेंस कर रहा हूँ मैं, बकायदा आपको सूचना देके एक घंटे डेढ़ घंटा पहले बताया जाए।
ਕੱਲ ਦਾ ਜੋ ਲਾਠੀ ਚਾਰਜ ਤਕਰਾਰਬਾਜ਼ੀ ਹੋਈ, ਉਹਦੇ ਬਾਰੇ।
ਬਦਨ ਜੀ।
ਮੈਂ ਟਾਈਮ ਤੇ ਮੈਂ ਤੁਹਾਡੇ ਨਾਲ ਫਤਿਹ ਸਿੰਘ। ਇਸ ਟਾਈਮ ਆਪਾਂ ਸਿਰਕੀ ਬਾਜ਼ਾਰ ਦੇ ਬਠਿੰਡਾ ਚੌਂਕ 'ਚ ਪਹੁੰਚੇ ਹਾਂ, ਜਿੱਥੇ ਕਿ ਬੀਜੇਪੀ ਦੇ ਪ੍ਰਧਾਨ ਅ, ਅਸ਼ਵਨੀ ਜੀ ਇੱਥੇ ਪਹੁੰਚੇ ਹਨ ਅਤੇ ਉਹ ਇੱਕ ਸਾਈਡ ਤੇ ਆਣੇ। ਇੱਧਰ ਕਿਸਾਨ ਯੂਨੀਅਨ ਹੈਗੀਆਂ ਨੇ, ਆਪਾਂ ਗੱਲ ਕਰਦੇ ਹਾਂ ਕਿਸਾਨ ਯੂਨੀਅਨ ਨਾਲ ਤੇ ਅੱਜ ਕੀ ਮਸਲਾ ਹੈ ਤੇ ਕਿਸ ਸੰਬੰਧ ਵਿੱਚ ਪ੍ਰੋਟੈਸਟ ਕੀਤਾ ਜਾ ਰਿਹਾ। ਹਾਂਜੀ ਸਰ, ਕੀ ਨਾਮ ਹੈ ਤੇ ਕੀ ਆਪਣਾ ਪ੍ਰੋਟੈਸਟ ਕੀਤਾ ਜਾ ਰਿਹਾ?
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਗੇਜਾ ਸਿੰਘ ਪ੍ਰਧਾਨ, ਪਿੰਡ ਲੱਖੀ ਜੰਗਲ।
ਜੀ।
ਅਸੀਂ ਇਹਦਾ ਕੁੱਤੇ ਦਾ ਵਿਰੋਧ ਤਾਂ ਕਰਨ ਆਏ ਸੀ, ਸਾਨੂੰ ਇਹ ਮਿਲਿਆ।
ਜੀ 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 ਨਾਰੇ ਵੀ ਲਾ ਦਿਓ।
ਹਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ, ਜਿੰਦਾਬਾਦ। ਅਸੀਂ ਸ਼ਾਂਤਮਈ ਬਹਿ ਕੇ ਧਰਨਾ ਲਾਇਆ ਆਪਦਾ ਤੇ ਲਾਉਂਦੇ ਰਹਾਂਗੇ। ਇਹੋ ਜਿਹੇ ਕੁੱਤਿਆਂ ਨੂੰ ਕਦੇ ਪੰਜਾਬ 'ਚ ਵੜਨ ਨਹੀਂ ਦੇਣਾ, ਜਿੰਨਾ ਚਿਰ ਜਿਵਾਂਗੇ ਉਨਾ ਚਿਰ ਵੜਨ ਨਹੀਂ ਦੇਣਾ।
ਜੀ ਜੀ, ਠੀਕ ਹੈ।
ਬਾਕੀ ਸਾਡੇ ਪ੍ਰਧਾਨ।
ਆਉਣ ਵਾਲੀ ਹੁਣ ਤੁਹਾਡੀ ਅਗਲੀ ਰਣਨੀਤੀ ਕੀ ਹੈ ਜੀ ਇਸ ਸੰਬੰਧ 'ਚ?
ਇਸ ਤੋਂ ਬਾਅਦ ਸਾਡੀ ਰਣਨੀਤੀ ਇਹੀ ਹੈ ਵੀ ਜਿਹੇ ਜਿਹੇ ਬੰਦੇ ਜੋ ਵੀ ਅੱਜ ਤੋਂ ਬਾਅਦ ਅਸੀਂ ਤੁਹਾਡੇ ਮੀਡੀਆ ਮਾਧਿਅਮ ਰਾਹੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਇਹੋ ਜਿਹੇ ਪ੍ਰੋਗਰਾਮ ਰੱਖਣੇ ਬੰਦ ਕਰ ਦੇਣ। ਇਹੋ ਜਿਹਾ ਪ੍ਰਚਾਰ ਠੀਕ ਨਹੀਂ ਹੈ, ਆਮ ਜਨਤਾ ਵਾਸਤੇ ਮਾਹੌਲ ਠੀਕ ਨਹੀਂ ਹੈ।
ਜੀ
ਅਸੀਂ ਆਪਦੀ ਸੰਘਰਸ਼ ਉੱਥੇ ਦਿੱਲੀ 'ਚ ਲੜ ਰਹੇ ਹਾਂ। ਜੇ ਇਹਨਾਂ ਦੇ ਕੋਈ ਕਿਸੇ ਕਿਸੇ ਨੂੰ ਸਮਝਾਉਣਾ, ਉੱਥੇ ਦਿੱਲੀ ਸਟੇਜ 'ਤੇ ਆ ਕੇ ਸਮਝਾਉਣ ਸਾਨੂੰ, ਅਸੀਂ ਉੱਥੇ ਸਮਝਣ ਨੂੰ ਬੈਠੇ ਹਾਂ।
ਜੀ।
ਇੱਥੇ ਆ ਕੇ ਗੰਦ ਨਾ ਪਾਉਣ ਥਾਂ ਥਾਂ ਤੇ, ਕਿ ਪੁਲਿਸ ਨੂੰ ਪਰੇਸ਼ਾਨੀ, ਆਮ ਪਬਲਿਕ ਨੂੰ ਪਰੇਸ਼ਾਨੀ। ਕਿੰਨੀਆਂ ਦੁਕਾਨਾਂ ਬੰਦ ਹੋਈਆਂ ਇੱਥੇ, ਕਿੰਨੇ ਲੋਕਾਂ ਦਾ ਆਵਾਜਾਈ ਠੱਪ ਹੋਈ ਹੈ ਇੱਥੇ ਬੈਠਣਾ ਇਹਨਾਂ
ਤਾਂ ਮਨ ਕੀ ਬਾਤ ਕਰੀ ਜਾਂਦਾ, ਇੱਥੇ ਕਰ ਲਈ।
ਜੀ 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 ਜੀ।
ਨਾਲ। ਇਹ ਇਸ ਕਰਕੇ ਇਹਨਾਂ ਨੂੰ ਇਸ ਚੀਜ਼ ਤੋਂ ਵਰਜਿਤ ਚਾਹੀਦੀ ਹੈ।
ਹਾਂਜੀ ਸਰ, ਤੁਸੀਂ ਜੀ?
ਅਸੀਂ ਤਾਂ ਇਹ ਕਹਿੰਦੇ ਹਾਂ, ਮੋਦੀ ਜਦੋਂ ਉੱਥੇ ਬੈਠਾ ਮਨ ਕੀ ਬਾਤ ਕਰ ਸਕਦਾ, ਉਹ ਨਹੀਂ ਸਮਝਾ ਸਕਦਾ ਲੋਕਾਂ ਨੂੰ?
ਜੀ ਜੀ।
ਇਹ ਆ ਕੇ ਮਾਹੌਲ ਖਰਾਬ ਕਰ ਰਹੇ ਆ ਇੱਥੇ। ਸਾਡਾ ਉਧਰ ਸੰਘਰਸ਼ ਚੱਲੀ ਜਾਂਦਾ ਹੈ, ਅਸੀਂ ਸਾਡਾ ਇੱਧਰ ਵੀ ਸੰਘਰਸ਼ ਵਿੱਢਿਆ ਹੋਇਆ ਨਾਲ। ਇਹਨਾਂ ਨੂੰ ਅਸੀਂ ਪਿੰਡਾਂ 'ਚ ਨਹੀਂ ਵੜਨ ਦੇਣਾ, ਸ਼ਹਿਰਾਂ 'ਚ ਵੀ ਨਹੀਂ ਵੜਨ ਦੇਣਾ ਇਹਨਾਂ ਨੂੰ।
ਜੀ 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 ਜੀ
ਅਸੀਂ ਜਿੱਥੋਂ ਤੱਕ ਹੋਇਆ ਇਹਨਾਂ ਦਾ ਪੂਰਾ ਵਿਰੋਧ ਕਰਾਂਗੇ ਜੀ, ਮਰਨ ਤੱਕ ਜਾਵਾਂਗੇ ਅਸੀਂ।
ਜੀ ਜੀ
ਮਰੇ ਤਾਂ ਪਏ ਹੀ ਆ, ਜਦੋਂ ਸਾਡੀਆਂ ਜ਼ਮੀਨਾਂ ਖੋਹ ਲਈਆਂ, ਸਾਡੇ ਕੋਲੇ ਕੀ ਰਹਿ ਜੂਗਾ ਜੀ?
ਜੀ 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 ਤੁਸੀਂ ਦੇਖਿਆ ਕਿਸਾਨ ਯੂਨੀਅਨ ਕਿਸ ਤਰ੍ਹਾਂ ਕਹਿ ਰਹੀ ਹੈ ਕਿ ਅਸੀਂ ਸਾਡੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ। ਮੇਰੇ ਪਿਛਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਪੁਲਿਸ ਦਾ ਪੂਰਾ ਬੈਰੀਕੇਡ ਕੀਤਾ ਹੋਇਆ ਹੈ। ਆਉਣ ਵਾਲੇ ਸਮੇਂ 'ਚ ਦੇਖਦੇ ਆ ਕਿ ਸਥਿਤੀ ਕੀ ਹੈ। ਫਿਲਹਾਲ ਉਹਨਾਂ ਨੇ ਪ੍ਰੈਸ ਕਾਨਫਰੰਸ ਨਹੀਂ ਕੀਤੀ ਹੈ ਜੀ। ਪ੍ਰੈਸ ਕਾਨਫਰੰਸ ਕਰਨ ਤੋਂ ਬਾਅਦ ਹੀ ਸਾਰੀ ਸਥਿਤੀ ਸਾਫ਼ ਹੋਊਗੀ। ਤੁਸੀਂ ਬਣੇ ਰਹੋ ਦਮਦਮ ਟਾਈਮਜ਼ ਦੇ ਨਾਲ ਤੇ ਮੈਂ।